ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਘਰ ਦੇ ਵਿੱਚ ਮੂਲੀ ਵਾਲੇ ਪਰੌਂਠੇ ਬਣਾਉਣ ਦਾ ਬਹੁਤ ਹੀ ਸੌਖਾ ਜਿਹਾ ਤਰੀਕਾ। ਇਹ ਪਰੌਂਠੇ ਬਣਾਉਣ ਦੇ ਲਈ ਮੈਂ ਦੋ ਮੂਲੀਆਂ ਨੂੰ ਕੱਦੂਕਸ ਕਰ ਲਿਆ ਤੇ ਇਹਦੇ ਵਿੱਚ ਇੱਕ ਛੋਟਾ ਚਮਚ ਲੂਣ ਦਾ ਆਪਾਂ ਐਡ ਕਰ ਦਿਆਂਗੇ। ਲੂਣ ਐਡ ਕਰਕੇ ਮਿਕਸ ਕਰਕੇ ਇਹਨੂੰ ਦਸ ਮਿੰਟ ਲਈ ਆਪਾਂ ਇਸੇ ਤਰ੍ਹਾਂ ਹੀ ਛੱਡ ਦਿਆਂਗੇ ਤਾਂ ਕਿ ਮੂਲੀਆਂ ਜਿਹੜੀਆਂ ਏ ਉਹ ਸਾਰਾ ਪਾਣੀ ਛੱਡ ਦੇਣ। ਉਸ ਦੇ ਬਾਅਦ ਆਪਾਂ ਇਸ ਪਾਣੀ ਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਵਾਂਗੇ, ਇਹਨੂੰ ਆਪਾਂ ਵੇਸਟ ਨਹੀਂ ਜਾਣ ਦਿਆਂਗੇ। ਇਸ ਪਾਣੀ ਦੇ ਨਾਲ ਅਸੀਂ ਆਟੇ ਨੂੰ ਗੁੰਨਾਂਗੇ। ਜੇ ਤੁਹਾਨੂੰ ਲੋੜ ਲੱਗੇ ਕਿ ਇਹ ਪਾਣੀ ਥੋੜ੍ਹਾ ਵਾ ਤਾਂ ਹੋਰ ਪਾਣੀ ਨੋਰਮਲ ਵਾਲਾ ਲੈ ਕੇ ਤੁਸੀਂ ਆਟਾ ਗੁੰਨ ਸਕਦੇ ਹੋ। ਆਟੇ ਨੂੰ ਗੁੰਨਣ ਦੇ ਲਈ ਮੈਂ ਇਹਦੇ 'ਚ ਕੋਈ ਐਕਸਟਰਾ ਲੂਣ ਐਡ ਨਹੀਂ ਕੀਤਾ ਕਿਉਂਕਿ ਪਾਣੀ ਦੇ ਵਿੱਚ ਆਲਰੇਡੀ ਲੂਣ ਜਿਹੜਾ ਹੈ ਉਹ ਅਸੀਂ ਪਹਿਲਾਂ ਹੀ ਐਡ ਕਰ ਦਿੱਤਾ ਸੀ। ਤੇ ਉਸ ਦੇ ਬਾਅਦ ਆਟੇ ਨੂੰ ਅਸੀਂ ਗੁੰਨ ਕੇ ਦਸ ਮਿੰਟ ਦੀ ਰੈਸਟ ਤੇ ਰੱਖ ਦਿਆਂਗੇ। ਓਨੇ ਟਾਈਮ 'ਚ ਸਟਫਿੰਗ ਬਣਾਵਾਂਗੇ। ਕੜਾਹੀ 'ਚ ਮੈਂ ਅੱਧਾ ਚਮਚ ਦੇਸੀ ਘਿਓ ਲਿਆ। ਸਭ ਤੋਂ ਪਹਿਲਾਂ ਇਹਦੇ ਵਿੱਚ ਕੱਟਿਆ ਹੋਇਆ ਲਸਣ ਐਡ ਕੀਤਾ ਹੈ ਤੇ ਇਹਨੂੰ ਮੈਂ ਬਿਲਕੁਲ ਸੁਨਹਿਰੀ ਕਰ ਲਿਆ। ਤੁਸੀਂ ਚਾਹੋ ਤਾਂ ਕੱਚਾ ਵੀ ਰੱਖ ਸਕਦੇ ਹੋ। ਫਿਰ ਇਹਦੇ 'ਚ ਕੱਟਿਆ ਹੋਇਆ ਅਦਰਕ, ਬਰੀਕ ਕੱਟੀ ਹੋਈ ਹਰੀ ਮਿਰਚ ਤੇ ਮਸਾਲੇ ਪਾ ਦਿੱਤੇ ਆ, ਜਿਹ 'ਚ ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ, ਇਸ ਦੇ ਇਲਾਵਾ ਜੀਰਾ ਪਾਊਡਰ ਤੇ ਲੂਣ ਐਡ ਕੀਤਾ ਵਾ। ਤੇ ਇੱਥੇ ਤੁਸੀਂ ਚਾਹੋ ਤਾਂ ਅਮਚੂਰ ਪਾਊਡਰ ਵੀ ਐਡ ਕਰ ਸਕਦੇ ਹੋ। ਜੋ ਵੀ ਮਸਾਲੇ ਤੁਹਾਡੇ ਮਨਪਸੰਦ ਹੋਣ ਉਹ ਤੁਸੀਂ ਪਾ ਦਿਓ। ਫਿਰ ਆਪਾਂ ਇਹਦੇ ਵਿੱਚ ਜਿਹੜੀ ਮੂਲੀ ਅਸੀਂ ਪਾਣੀ ਕੱਢ ਕੇ ਰੱਖੀ ਹੋਈ ਸੀ ਉਹ ਐਡ ਕਰ ਦਿਆਂਗੇ। ਇਸ ਤਰ੍ਹਾਂ ਸਾਡੇ ਜਿਹੜੇ ਪਰੌਂਠੇ ਆ ਉਹ ਬਿਲਕੁਲ ਗਿੱਲੇ ਗਿੱਲੇ ਨਹੀਂ ਬਣਦੇਗੇ। ਤੇ ਲਾਸਟ 'ਚ ਇਹਦੇ 'ਚ ਆਪਾਂ ਹਰਾ ਧਨੀਆ ਪਾਵਾਂਗੇ। ਤੁਸੀਂ ਚਾਹੋ ਤਾਂ ਇੱਥੇ ਥੋੜ੍ਹਾ ਜਿਹਾ ਅੰਬ ਦੇ ਅਚਾਰ ਦਾ ਮਸਾਲਾ ਵੀ ਪਾ ਸਕਦੇ ਹੋ, ਉਹ ਵੀ ਮੂਲੀ ਵਾਲੇ ਪਰੌਂਠੇ 'ਚ ਬਹੁਤ ਹੀ ਵਧੀਆ ਲੱਗਦਾ ਵਾ। ਸਟਫਿੰਗ ਸਾਡੀ ਬਣ ਕੇ ਰੈਡੀ ਹੋ ਗਈ ਆ। ਇੱਧਰ ਆਟੇ ਰੱਖੇ ਨੂੰ ਵੀ ਤਕਰੀਬਨ ਦਸ ਤੋਂ ਪੰਦਰਾਂ ਮਿੰਟ ਹੋ ਗਿਆ ਤੇ ਬਿਲਕੁਲ ਸੈੱਟ ਹੋ ਗਿਆ। ਹੁਣ ਇੱਕ ਵਾਰ ਫਿਰ ਪਾਣੀ ਲਗਾ ਕੇ ਨਾ ਆਟੇ ਨੂੰ ਚੰਗੀ ਤਰ੍ਹਾਂ ਤੁਸੀਂ ਗੁੰਨ ਲੈਣਾ ਹੈ ਤਾਂ ਕਿ ਤੁਹਾਡੀ ਰੋਟੀ ਜਿਹੜੀ ਆ ਉਹ ਵਧੀਆ ਨਰਮ ਮੁਲਾਇਮ ਬਣ ਕੇ ਤਿਆਰ ਹੋਵੇ। ਆਮ ਨੋਰਮਲ ਪੇੜਾ ਜਿਸ ਤਰ੍ਹਾਂ ਤੁਸੀਂ ਕਰਦੇ ਹੋ ਰੋਟੀ ਬਣਾਉਣ ਲਈ, ਉਸ ਸਾਈਜ਼ ਦਾ ਪੇੜਾ ਲੈ ਕੇ ਤੇ ਰੋਟੀ ਵੇਲ ਲੈਣੀ ਆ। ਰੋਟੀ ਬਹੁਤ ਵੱਡੀ ਨਹੀਂ ਵੇਲਣੀ, ਬਿਲਕੁਲ ਪੂਰੀ ਦੇ ਸਾਈਜ਼ ਦੀ ਰੋਟੀ ਜਿਹੜੀ ਆ ਉਹ ਤੁਸੀਂ ਵੇਲ ਲਿਓ। ਇਹ ਮੈਂ ਤੁਹਾਨੂੰ ਆਪਣਾ ਤਰੀਕਾ ਦੱਸ ਰਹੀ ਹਾਂ ਜੀ। ਤੁਸੀਂ ਜਿਸ ਤਰੀਕੇ ਦੇ ਨਾਲ ਵੀ ਮੂਲੀ ਵਾਲੇ ਪਰੌਂਠੇ ਜਾਂ ਸਟਫਿੰਗ ਵਾਲੇ ਪਰੌਂਠੇ ਬਣਾਉਂਦੇ ਹੋ ਉਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਤੇ ਉਸ ਦੇ ਬਾਅਦ ਇਹਦੇ ਉੱਪਰ ਦੇਸੀ ਘਿਓ ਲਗਾ ਦਿਆਂਗੇ ਤੇ ਫਿਰ ਆਪਾਂ ਇਹਦੇ ਵਿੱਚ ਸਟਫਿੰਗ ਜਿਹੜੀ ਆ ਉਹ ਐਡ ਕਰਾਂਗੇ। ਇੱਥੇ ਤੁਸੀਂ ਖੂਬ ਸਾਰੀ ਸਟਫਿੰਗ ਜਿਹੜੀ ਆ ਉਹ ਐਡ ਕਰ ਸਕਦੇ ਹੋ, ਜਿੰਨੀ ਤੁਹਾਡੇ ਕੋਲ ਸਪੇਸ ਪਈ ਹੈ ਪਰੌਂਠੇ ਦੇ ਵਿੱਚ ਜਾਂ ਰੋਟੀ ਦੇ ਵਿੱਚ ਐਡ ਕਰਨ ਦੇ ਲਈ, ਉਹਨਾਂ ਉਨੀ ਸਟਫਿੰਗ ਆਪਾਂ ਇਹਦੇ ਵਿੱਚ ਪਾ ਦਿਆਂਗੇ। ਤੇ ਫਿਰ ਦੋਨੇ ਸਾਈਡਾਂ ਤੋਂ ਇਸ ਤਰੀਕੇ ਦੇ ਨਾਲ ਆਟੇ ਨੂੰ ਫੋਲਡ ਕਰ ਦਿਆਂਗੇ। ਇਹ 'ਚ ਛੋਟੇ ਛੋਟੇ ਵਲ ਜਿਹੇ ਪਾਉਂਦੇ ਹੋਏ ਤੁਸੀਂ ਇਹਨੂੰ ਫੋਲਡ ਕਰ ਲੈਣਾ ਹੈ ਤੇ ਸਟਫਿੰਗ ਨੂੰ ਤੁਸੀਂ ਅੰਗੂਠੇ ਦੇ ਨਾਲ ਅੰਦਰ ਨੂੰ ਪ੍ਰੈਸ ਕਰ ਦਿਓ ਤੇ ਜਿੰਨਾ ਵੀ ਐਕਸਟਰਾ ਆਟਾ ਹੈ ਜਿਹੜਾ ਉੱਪਰ ਆ ਉਹਨੂੰ ਉੱਪਰ ਹੀ ਆਪਾਂ ਇੱਥੇ ਬੰਦ ਕਰ ਦਿਆਂਗੇ।
ਤੇ ਤੁਸੀਂ ਚਾਹੋ ਤਾਂ ਇੱਕ ਛੋਟੀ ਜਿਹੀ ਰੋਟੀ ਬਣਾ ਕੇ ਵੀ ਸਟਫਿੰਗ ਐਡ ਕਰ ਸਕਦੇ ਹੋ। ਛੋਟੀ ਰੋਟੀ ਦੇ ਵਿੱਚ ਤੁਸੀਂ ਉਨੀ ਸਟਫਿੰਗ ਐਡ ਕਰਨੀ ਹੈ ਜਿੰਨੀ ਤੁਹਾਡੀ ਰੋਟੀ ਹੈ। ਪੂਰੀ ਪੂਰੀ ਸਟਫਿੰਗ ਐਡ ਕਰਕੇ ਤੇ ਪਹਿਲਾਂ ਸਟਫਿੰਗ ਨੂੰ ਨਾ ਅੰਗੂਠੇ ਦੇ ਨਾਲ ਇਸ ਤਰ੍ਹਾਂ ਬਿਲਕੁਲ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ, ਫਿਰ ਇਹਨੂੰ ਫੋਲਡ ਕਰਨਾ ਵਾ, ਤਾਂ ਤੁਹਾਡਾ ਜਿਹੜਾ ਪੇੜਾ ਹੈ ਉਹ ਵਧੀਆ ਬਣ ਕੇ ਤਿਆਰ ਹੋਊਗਾ, ਬਿਲਕੁਲ ਚੰਗੀ ਤਰ੍ਹਾਂ ਇਹ ਬੰਦ ਹੋ ਜਾਊਗਾ। ਤੇ ਰੋਟੀ ਵੇਲਣ ਵੇਲੇ ਸਭ ਤੋਂ ਪਹਿਲਾਂ ਸੁੱਕਾ ਆਟਾ ਲਗਾ ਕੇ ਇਹਨੂੰ ਹੱਥ ਦੇ ਨਾਲ ਪ੍ਰੈਸ ਕਰਕੇ ਥੋੜ੍ਹੀ ਜਿਹੀ ਸਟਫਿੰਗ ਨੂੰ ਸੈੱਟ ਕਰ ਲੈਣਾ। ਤੁਸੀਂ ਡਾਇਰੈਕਟ ਪੇੜੇ ਤੋਂ ਰੋਟੀ ਨਹੀਂ ਵੇਲਣੀ ਗੀ, ਪਹਿਲਾਂ ਲੋਈ ਬਣਾ ਕੇ ਫਿਰ ਰੋਟੀ ਵੇਲਣੀ ਆ। ਇਸ ਤਰ੍ਹਾਂ ਤੁਹਾਡੀ ਰੋਟੀ ਦੇ ਵਿੱਚ ਜਿਹੜੀ ਸਟਫਿੰਗ ਆ ਨਾ, ਉਹ ਬਿਲਕੁਲ ਬਾਹਰ ਨਹੀਂ ਨਿਕਲੇਗੀ ਤੇ ਚੰਗੀ ਤਰ੍ਹਾਂ ਸਾਰੀਆਂ ਸਾਈਡਾਂ ਤੇ ਉਹ ਆਪਣੇ ਆਪ ਸੈੱਟ ਹੋ ਜਾਏਗੀ। ਜੇ ਤੁਸੀਂ ਡਾਇਰੈਕਟ ਪੇੜੇ ਤੋਂ ਵੇਲਦੇ ਹੋ ਨਾ ਰੋਟੀ, ਤਾਂ ਉਹਦੇ ਨਾਲ ਕਈ ਵਾਰੀ ਸਟਫਿੰਗ ਜਿਹੜੀ ਆ ਇੱਕ ਸਾਈਡ ਨੂੰ ਜ਼ਿਆਦਾ ਹੋ ਜਾਂਦੀ ਹੈ ਤੇ ਤੁਹਾਡੀ ਰੋਟੀ ਫਟ ਜਾਂਦੀ ਆ। ਉਸ ਦੇ ਬਾਅਦ ਆਪਾਂ ਇਹਨੂੰ ਜੀ ਤਵੇ ਤੇ ਸੇਕ ਲਾਂਗੇ ਦੋਨੇ ਸਾਈਡਾਂ ਤੋਂ ਚੰਗੀ ਤਰ੍ਹਾਂ। ਉੱਪਰ ਦੀ ਆਪਾਂ ਦੇਸੀ ਘਿਓ ਲਗਾ ਦਾਂਗੇ। ਤੁਸੀਂ ਚਾਹੋ ਤਾਂ ਇੱਥੇ ਬਟਰ ਜਾਂ ਆਇਲ ਦੀ ਵਰਤੋਂ ਵੀ ਕਰ ਸਕਦੇ ਹੋ। ਘਿਓ ਲਗਾ ਕੇ ਜੇਕਰ ਤੁਸੀਂ ਰੋਟੀ ਨੂੰ ਸੇਕਣਾ ਚਾਹੁੰਦੇ ਹੋ ਉਲਟਾ ਕਰਕੇ, ਤਾਂ ਗੈਸ ਦੀ ਫਲੇਮ ਨੂੰ ਬਿਲਕੁਲ ਸਲੋ ਰੱਖਣਾ। ਹਾਈ ਫਲੇਮ ਦੇ ਉੱਪਰ ਘਿਓ ਲਗਾ ਕੇ ਰੋਟੀ ਕਦੇ ਨਾ ਸੇਕਿਓ। ਤੇ ਲਓ ਜੀ, ਮੂਲੀ ਵਾਲਾ ਪਰੌਂਠਾ ਸਾਡਾ ਬਣ ਕੇ ਹੋ ਗਿਆ ਤਿਆਰ। ਇਸੇ ਤਰੀਕੇ ਦੇ ਨਾਲ ਅਸੀਂ ਬਾਕੀ ਦੇ ਪਰੌਂਠੇ ਵੀ ਬਣਾ ਲਾਂਗੇ। ਤੇ ਇਹਨਾਂ ਨੂੰ ਮੈਂ ਸਰਵ ਕਰ ਰਹੀ ਹਾਂ ਜੀ ਦਹੀਂ ਦੇ ਨਾਲ। ਤੁਸੀਂ ਇਹਨਾਂ ਨੂੰ ਬਟਰ ਦੇ ਨਾਲ, ਮੱਖਣ ਨਾਲ ਜਾਂ ਫਿਰ ਤੁਸੀਂ ਇਸ ਨੂੰ ਦੇਸੀ ਘਿਓ ਦੇ ਨਾਲ ਵੀ ਇੰਜੋਏ ਕਰ ਸਕਦੇ ਹੋ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ।